ਇੱਕ ਸੁੰਨਸਾਨ ਜਗ੍ਹਾ ਤੇ ਇਹ ਮੁੰਡਾ ਤੇ ਕੁੜੀ ਆਪਣੇ ਮੂੰਹ ਦੇ ਵਿੱਚ ਟੀਕੇ ਲਾ ਕੇ ਤੇ ਸੁੰਨਸਾਨ ਜਗ੍ਹਾ ਦੇ ਉੱਪਰ ਗੱਡੀ ਦੇ ਵਿੱਚ ਬੈਠੇ ਸੀ। ਉਸ ਤੋਂ ਬਾਅਦ ਇੱਕ ਖੇਤਾਂ ਵਾਲਾ ਵੀਰ ਜਦੋਂ ਗੇੜਾ ਮਾਰਨ ਆਉਂਦਾ ਹੈ, ਤਾਂ ਉਹ ਇਹਨਾਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦਾ ਹੈ ਅਤੇ ਇਹਨਾਂ ਨੂੰ ਆਖਦਾ ਹੈ ਵੀ ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਇਹ ਮੁੰਡਾ ਮਿੰਨਤਾਂ ਕਰਦਾ, ਨਾ ਵੀਰ, ਸਾਡੀ ਵੀਡੀਓ ਨਾ ਬਣਾ ਤੇ ਸਾਡਾ ਘਰ-ਬਾਰ ਖਰਾਬ ਹੋ ਜਾਊਗਾ। ਤੇ ਬਾਕੀ ਦੋਸਤੋ, ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ। ਪੰਜਾਬ ਦੇ ਨਸ਼ੇ ਨੇ ਬਹੁਤ ਹੀ ਮਾੜੇ ਹਾਲਾਤ ਕਰਤੇ ਨੇ।
ਭੈਣ ਚੋ ਟੀਕੇ ਲਾਈ ਬੈਠੇ ਮੂੰਹ 'ਚ ਓਏ।
ਯਾਰ ਭਾਈ ਯਾਰ, ਇੱਕ ਮਿੰਟ ਵੀਰੇ, ਵੀਡੀਓ ਨਾ ਬਣਾ।
ਹੈਂ? ਹਾਂ, ਨਹੀਂ, ਕਾਹ ਤੋਂ ਕੀ ਕਰੀ ਜਾਂਦੇ?
ਗਲਤ ਹੋ ਗਿਆ ਕੰਮ ਵੀਰੇ, ਵੀਡੀਓ ਨਾ ਬਣਾ ਯਾਰ।
ਹੈ? ਦੱਸ।
ਕੁੜੀ ਦਾ ਘਰ ਬਾਰ ਆ ਨਾ ਯਾਰ, ਖਰਾਬ ਹੋ ਜੂ ਸਾਰਾ ਕੁਝ।
ਨਹੀਂ, ਪਹਿਲਾਂ ਆ ਕੀ ਕਰੀ ਜਾਂਦੇ ਇੱਥੇ?
ਚਾਬੀ ਨਾ ਯਾਰ, ਚਾਬੀ ਮੇਰਾ ਘਰ ਆ, ਚਾਬੀ ਤਾਂ ਦੇ ਦੇ ਬਾਈ।
ਹੈ? ਹੈ? ਦੱਸ। ਹੈ?
ਉਹ ਘਰ ਵਾਲਾ ਘਰ ਵਾਲੀ ਐ ਨਾਲੇ।
ਹੈ ਕਤੇ ਆ ਟੀਕੇ ਕਦੋਂ ਮੂੰਹ 'ਚ ਪਾਈ ਬੈਠੇ ਬਾਈ?
ਉਹ ਭਰਾਵਾ ਨਾ ਹਲਾ, ਵੀਡੀਓ ਨਾ ਬਣਾ।
ਦੱਸ। ਫੇਰ ਫੇਰ ਕੀ ਕਰ ਦੇਗਾ?
ਉਹ ਭਰਾਵਾ ਮੈਂ ਕੁਛ ਨਹੀਂ ਕਰਨਾ ਵੀਰ ਬਣੇ, ਤੂੰ ਵੀਡੀਓ ਤਾਂ ਨਾ ਬਣਾ ਯਾਰ।
ਦੱਸ ਤਾਂ ਸਹੀ, ਦੱਸ ਦੱਸ ਦੱਸ। ਨਹੀਂ ਨਹੀਂ, ਦੱਸ ਤੂੰ।
ਸਾਡਾ ਯਾਰ ਘਰ ਬਾਰ ਆ, ਘਰ ਬਾਰ।
ਘਰ ਬਾਰ।
ਵਸ਼ੀਕਰਨ ਸਿਰਫ ਤਿੰਨ ਘੰਟੇ ਦੇ ਵਿੱਚ, ਮੀਆਂ ਰਹਿਮਤ ਖਾਨ। ਇੱਕ ਕਾਲ ਬਦਲ ਸਕਦੀ ਹੈ ਤੁਹਾਡੀ ਜ਼ਿੰਦਗੀ। ਵਿਦੇਸ਼ ਦੇ ਵਿੱਚ ਨੌਕਰੀ ਹੋਵੇ ਚਾਹੇ ਪੀਆਰ ਦੀ ਸਮੱਸਿਆ, ਸਾਲਾਂ ਤੋਂ ਅਟਕਿਆ ਕੰਮ ਇੱਕ ਵਾਰ ਦੇ ਵਿੱਚ ਹੀ ਪਾਓ ਸਮਾਧਾਨ। ਵਸ਼ੀਕਰਨ, ਪਿਆਰ ਦੇ ਵਿੱਚ ਧੋਖਾ, ਲਵ ਮੈਰਿਜ, ਮਨਚਾਹਿਆ ਪਿਆਰ, ਸ਼ਾਦੀ ਦੇ ਵਿੱਚ ਰੁਕਾਵਟ, ਤਲਾਕ ਤੇ ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਅਣਬਣ, ਲਾਟਰੀ ਹੋਵੇ ਛੇ ਸੌ ਉਣੰਜਾ ਜਾਂ ਲਾਟੋ ਮੈਕਸ, ਕਾਲ ਕਰੋ ਅਠਾਨਵੇਂ ਇੱਕ ਸੌ ਪਚਵੰਜਾ ਛੱਬੀ ਪੰਜ ਸੌ ਸੋਲਾਂ। ਸਾਰਿਆਂ ਤੋਂ ਪਹਿਲਾਂ ਕੰਮ ਕਰਨ ਦਾ ਦਾਅਵਾ।